ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਚੰਗੇ ਰਿਕਾਰਡ ਵਾਲੀਆਂ, ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਂ।
ਇੱਕ ਗੱਭਣ।
ਇੱਕ ਸੂਈ ਆ, ਇੱਕ ਗੱਭਣ ਆ ਜਿਹੜੀ। ਇੱਕ ਤਾਜੀ ਸੂਈ ਆ ਤੇ ਆ ਜਿਹੜੀ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਹਾਂਜੀ, ਠੀਕ ਆ। ਤੇ ਅੱਜ ਦੋ ਆ ਨਾ, ਇੱਕ ਸੂਈ ਤੇ ਇੱਕ ਗੱਭਣ।
ਹਾਂਜੀ
ਤੇ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ ਫਿਰ।
ਹਾਂਜੀ
ਹਾਂ, ਦੇਖ ਸਕਦੇ ਜੀ, ਚੰਗੇ ਕੱਦ ਕਾਠ 'ਚ ਹੈਗੀ, ਜਰਸੀ ਕ੍ਰੋਸ 'ਚ, ਤੇ ਥਣ ਬੜਾ ਕਮਾਲ ਦਾ ਜਿਹੜਾ ਲੱਗਾ ਇਹਦੇ ਕੋਲ। ਹਾਂ, ਦੇਖ ਸਕਦੇ, ਚੰਗੇ ਕਮਾਲ ਦਾ ਥਣ ਆ ਜਿਹੜਾ। ਤੇ ਆਹ ਬੱਚਾ ਆ ਗਿਆ ਜਿਹਦੇ ਮਗਰ,
ਹਾਂਜੀ ਬੱਚਾ ਜੇ ਜੇਰ ਪਾਤੀ ਜੇ।
ਆਹ ਬੱਚਾ ਜੀ ਇਹਦਾ, ਤੇ ਜੇਰ ਵੀ ਇਹਨੇ ਪ੍ਰੋਪਰ ਪਾਤੀ ਹੈ ਜਿਹੜੀ। ਕਦੋਂ ਦੀ ਸੂਈ ਆ ਇਹ?
ਇਹ ਵੀਰ ਜੀ ਇਹਨੂੰ ਹੋ ਗਿਆ ਦੋ ਤਿੰਨ ਘੰਟੇ, ਤਿੰਨ ਕੁ ਘੰਟੇ ਹੋ ਗਏ।
ਦੋ ਤਿੰਨ ਕੁ ਘੰਟੇ ਹੋ ਗਏ ਸੂਈ ਨੂੰ, ਤੇ ਜੇਰ ਜੂਰੀ ਨੇ ਪਾਤੀ ਹੈ।
ਜੇਰ ਜੂਰ ਐ ਵਧੀਆ ਪਾ।
ਅਜੇ ਚਵਾਈ ਕੀਤੀ ਕੋਈ ਕਿ ਨਹੀਂ?
ਚਵਾਈ ਸਿਰਫ ਦੋ ਕਿਲੋ ਚੋਇਆ ਆ ਬੱਚੇ ਨੂੰ ਪਿਆਉਣ ਲਈ। ਹਾਂਜੀ, ਦੋ ਕਿਲੋ ਚੋਇਆ ਜੀ।
ਅੱਛਾ, ਅਜੇ ਦੋ ਕੁ ਕਿਲੋ ਹੀ ਚੋਇਆ ਵਾ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਜਿਹੜਾ ਜਿੰਨਾ ਕੋਲ ਲਈ ਉਹ ਬਾਈ ਬਾਈ ਤੇਈ ਦਾ ਦੱਸਦੇ ਆ ਵੀ ਪਿਛਲੇ ਸੂਏ ਅਸੀਂ ਚੋਇਆ।
ਠੀਕ ਆ,
ਹਾਂਜੀ, ਐਤਕਾ ਤੀਜਾ ਸੂਆ, ਉਹ ਦੂਜਾ ਆਂਦੇ ਸੀ, ਚਲੋ ਆਪਾਂ ਤੀਜਾ ਮੰਨ ਕੇ ਲਈ ਹੈ।
ਖੋਲੋ ਹਾਂ ਫਿਰ ਤੋਰ ਦਈਏ।
ਹੈਪੀ
ਬਾਕੀ ਥੱਲਿਆਂ ਵੀ ਚੰਗੀ ਬਣੀ ਆ, ਤੇ ਚੰਗੇ ਕੱਦ ਕਾਠ 'ਚ ਆ ਤੇ ਚੰਗੀ ਬੇਲ 'ਚ ਆ ਜਿਹੜੀ। ਆਹ ਦੇਖ ਸਕਦੇ ਜੀ, ਜਿੰਨੀ ਵੀ ਆ ਸਫਾਈ ਜੇ ਆ, ਕੋਈ ਬਹੁਤੀ ਖਾਸ ਏਡੀ ਲੱਪੇ 'ਚ ਵੀ ਨਹੀਂ ਆ। ਜੇ ਥੋੜਾ ਚਿਰ ਹੀ ਹੋਇਆ ਸੂਈ ਨੂੰ, ਤੇ ਕਾਫੀ ਪਲਿਆ ਬੱਚਾ ਵੀ ਦਿੱਤਾ ਵਾ ਇਹਨੇ, ਤੇ ਕੋਈ ਬਹੁਤੀ ਏਡੀ ਲੱਪੇ 'ਚ ਨਹੀਂ ਆ ਜਿਹੜੀ। ਆਹ ਦੇਖ ਸਕਦੇ ਹਵਾਨਾ ਇਹਦਾ।
ਚਵਾ ਵੀ ਇੱਕ ਨੰਬਰ ਦਾ, ਕੋਈ ਬੰਗਾ ਨਹੀਂ, ਕੁਛ ਨਹੀਂ। ਹਾਂ,
ਠੀਕ ਹੈ, ਤਾਂ ਬੋਲਾ ਹੀ ਆ ਜੇ ਬਿਲਕੁਲ ਸੰਘਣਾ ਪੀਲੇ ਰੰਗ ਦਾ। ਠੀਕ ਹੈ ਜੀ।
ਪੋਲੀ ਆ ਜੀ, ਭਾਵੇਂ ਕੋਈ ਬੱਚਾ ਵੀ ਚੋਲੇ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਤਰ ਕਰ ਦਈਏ, ਪਰ ਪੈਂਹਠ ਚੋਂ ਦੋ ਹਜ਼ਾਰ ਛੋਟ ਕਰਾਂਗੇ, ਤਰੇਹਠ ਹਜ਼ਾਰ ਦੀ ਬੱਚੀ ਦੇ ਦਾਂਗੇ।
ਅੱਛਾ, ਤਰੇਹਠ ਹਜ਼ਾਰ ਦੀ ਦੇ ਦਊਗੇ।
ਹਾਂਜੀ, ਇਹ ਵੇਖ ਲਓ, ਕੱਦ ਵੇਖ ਲਓ, ਪੂਰਾ ਵੱਡਾ।
ਠੀਕ ਹੈ। ਕੱਦ ਕਾਠ ਬੇਲ ਪੱਖੋਂ ਚੰਗੀ ਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ।
ਬਾਕੀ ਐ ਠੰਡੀ ਧੀਰੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ। ਤੇ ਹੁਣ ਆਹ ਗੱਭਣ ਆ ਹਨਾ?
ਇਹ ਗੱਭਣ ਆ ਵੀਰ ਜੀ, ਇਹ ਮੇਰੇ ਪਿੰਡ ਜੀ ਵੀਰ ਨੇ ਲੈ ਲਈ ਆ।
ਅੱਛਾ, ਇਹਦਾ ਸੌਦਾ ਹੋ ਗਿਆ ਵਾ।
ਹਾਂਜੀ, ਪਿੰਡ ਵਾਲੇ ਚਲੋ ਬੜਾ ਮਾਣ ਤਾਣ ਕਰਦੇ ਜੇ, ਮੇਰੇ ਕੋਲ ਪੰਦਰਾਂ ਸੋਲਾਂ ਗਾਵਾਂ ਪਿੰਡ ਵਾਲੇ ਹੀ ਲੈ ਗਏ, ਨਹੀਂ ਤੇ ਪਿੰਡ ਵਾਲੇ ਵਪਾਰੀ ਕੋਲ ਲੋਕ ਗਾਂ ਮਤਲਬ ਆਪਣੇ ਪਿੰਡ ਵਾਲੇ ਘੱਟ ਲੈਂਦੇ ਆ।
ਅੱਛਾ ਅੱਛਾ, ਠੀਕ ਆ।
ਹਾਂਜੀ,
ਮਤਲਬ ਤੁਹਾਡੇ ਲਾਗੇ ਆਪਣੇ ਪਿੰਡ 'ਚ ਹੀ ਤੁਸੀਂ ਪੰਦਰਾਂ ਸੋਲਾਂ ਗਾਵਾਂ ਦਾ।
ਪੰਦਰਾਂ ਸੋਲਾਂ ਲੈ ਗਏ ਆ ਜੀ। ਗਰੰਟੀ ਦੇਈ ਦੀ ਆ ਥਣ ਬਾਹਰ ਘਾਟ ਦੀ, ਭੂਰ ਛੱਟੇ ਦੀ, ਅਗਲੇ ਦੇ ਘਰ ਤੱਕ ਵੀ ਦੇ ਦੀ ਦੀ ਆ ਗਾਂ।
ਠੀਕ ਹੈ, ਚਲੋ ਤੋਰ ਕੇ ਦਿਖਾਈ ਦਈਏ ਵੀ ਫਿਰ ਇੱਕ ਵਾਰੀ ਪਤਾ ਲੱਗ ਜਾਂਦਾ ਵੀ ਕਿਹੋ ਜਿਹੇ ਪਸ਼ੂ ਆਉਂਦੇ ਆ ਵੀਰ ਜੀ ਉਹਨਾਂ ਕੋਲ। ਤੇ ਚੰਗੇ ਰਿਕਾਰਡ ਵਾਲੀ ਹੈ ਇਹ ਵੀ ਇਸ ਤਰ੍ਹਾਂ
ਤੇ ਵੀਰ ਜੀ ਅਠਾਈ ਤੀਹ ਲੀਟਰ ਵਾਲੀ ਜੀ।
ਅਠਾਈ ਤੀਹ ਲੀਟਰ ਵਾਲੀ ਗਾਂ ਵਾ ਜਿਹੜੀ ਇਹ ਵਾਲੀ। ਤੇ ਸਾਈ ਬਿਆਨਾ ਹੋ ਗਿਆ ਸਾਰਾ ਕੁਝ।
ਹਾਂਜੀ ਹਾਂਜੀ
ਠੀਕ ਹੈ। ਤੇ ਜੇ ਦਿਨ ਕੋਈ ਖੜਦੀ ਆ। ਬਾਕੀ ਜਦੋਂ ਵੀ ਆਈਦਾ ਪਸ਼ੂ ਵੀਰ ਜੀ ਉਹਨਾਂ ਕੋਲ ਸੋਹਣੇ ਹੀ ਆਏ ਹੁੰਦੇ। ਇਹਦਾ ਸਾਡੇ ਆਉਣ ਤੋਂ ਪਹਿਲਾਂ ਹੀ ਜਿਹੜਾ ਸੌਦਾ ਹੋ ਗਿਆ ਵਾ। ਬਾਕੀ ਇਹਨੇ ਵੀ ਜੇ ਚੰਗੀ ਤਿਆਰ ਹੋਣਾ ਵਾ ਥੱਲਿਓਂ। ਬਾਕੀ ਫਿਰ ਹੁਣ ਵੇਚਣ ਵਾਲੀ ਤੇ ਇੱਕੋ ਹੀ ਆ ਜਿਹੜੀ, ਤੇ ਉਹਦੀ ਵੀ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਆਪਣੀ ਪਾਸ ਕਰਕੇ ਵੇਚ ਚਾਹ ਕੇ ਖੜੇ।
ਹਾਂਜੀ, ਕੋਈ
ਜੇ ਤਾਜੀ ਸੂਈ ਆ, ਇਹ ਵੀ ਅਜੇ ਪਾਸ ਹੀ ਹੋਣੀ ਆ, ਤੇ ਆਪਣੀ ਕੋਈ ਪਾਸ ਕਰਕੇ ਖੜੇ ਹਨਾ।
ਭਾਵੇਂ ਕੋਈ ਵੀਰ ਆਨਲਾਈਨ ਖੜਦਾ ਤੁਹਾਡੇ ਮਾਧਿਅਮ ਰਾਹੀਂ, ਇਹ ਆਪਣੀ ਫੁੱਲ ਗਰੰਟੀ ਹੋਏਗੀ ਥਣ ਦੀ, ਬਾਅਦ ਘਾਟ ਦੀ ਤੇ ਭੂਰ ਛੱਟੇ ਦੀ।
ਠੀਕ ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।